ਕਸ਼ਮੀਰੀ ਜੋ ਬ੍ਰਾਹਮਣ ਆਏ ਸੀ ਕਿਰਪਾ ਰਾਮ ਜੀ, ਉਹਨਾਂ ਨੇ ਜਦੋਂ ਬੇਨਤੀ ਕੀਤੀ ਸਾਡਾ ਧਰਮ ਖਤਰੇ ਵਿੱਚ ਹੈ, ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿਸੇ ਮਹਾਨ ਬਲੀਦਾਨ ਦੀ ਲੋੜ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਵੀ ਤੁਹਾਡੇ ਤੋਂ ਮਹਾਨ ਆਤਮਾ ਕਿਹੜੀ ਹੋ ਸਕਦੀ ਹੈ। ਤਾਂ ਉਹਨਾਂ ਨੇ ਫਿਰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਾ ਕੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨਾਲ ਸ਼ਹੀਦੀ ਦਿੱਤੀ।
ਜ਼ੁਲਮ ਦਾ ਜੋ ਟਾਕਰਾ ਕਰਨ ਲਈ ਆਪਣਾ ਸੀਸ ਦਿੱਤਾ, ਸਾਰੇ ਪਰਿਵਾਰ ਨੂੰ ਵਾਰਿਆ, ਚਾਰ ਪੋਤਰੇ ਵਾਰੇ, ਆਪਦਾ ਬੇਟਾ ਵਾਰਿਆ, ਆਪਦਾ ਪਰਿਵਾਰ ਵਾਰਿਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਤੇ ਆਪਣੇ ਹਿੰਦੂਆਂ ਦੀ ਇੱਜ਼ਤ ਰੱਖਣ ਵਾਸਤੇ, ਜਨੇਊ ਨਾ ਲਾਉਣ ਵਾਸਤੇ ਇਹਨਾਂ ਨੇ ਆਪਣਾ ਦਿੱਲੀ ਜਾ ਕੇ ਸੀਸ ਦਿੱਤਾ।
ਹਿੰਦੂ, ਸਿੱਖ ਔਰ ਬ੍ਰਾਹਮਣ ਜੋ ਵੀ ਆ, ਅਸੀਂ ਅੱਜ ਆਪਦੀ ਬਹੁਤ ਹੀ ਵਧੀਆ ਆਜ਼ਾਦੀ ਨਾਲ ਰਹਿ ਰਹੇ ਹਾਂ, ਉਹਨਾਂ ਦੀ ਬਦੌਲਤ ਹੀ ਹਾਂ।
CM Mann ਸਾਹਿਬ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜੋ ਕਿ ਸਾਨੂੰ 'Hind Di Chadar' ਇੱਕ ਸਾਊਂਡ ਐਂਡ ਲਾਈਟ ਸ਼ੋਅ ਵਿਖਾਇਆ ਕਿ ਜੋ ਅੱਜ ਕੱਲ੍ਹ ਦੀ ਪੀੜ੍ਹੀ ਹੈ, ਜ਼ਿਆਦਾ ਸੋਸ਼ਲ ਮੀਡੀਆ 'ਤੇ ਜਾ ਰਹੀ ਹੈ, ਜੋ ਜ਼ਿਆਦਾ ਇੱਧਰ ਉੱਧਰ ਭਟਕਦੀ ਜਾ ਰਹੀ ਹੈ, ਸਿੱਖੀ ਤੋਂ, ਆਪਦੇ ਧਰਮ ਤੋਂ, ਗੁਰਬਾਣੀ ਤੋਂ ਬਹੁਤ ਹੀ ਦੂਰ ਜਾ ਰਹੇ ਨੇ। ਉਹਨਾਂ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਸੀ ਕਿ ਜੋ ਆਪਦੀ ਆਪਦੀ ਹਿਸਟਰੀ ਨੂੰ ਜਾਣਨ, ਆਪਦੇ ਧਰਮ ਵੱਲ ਆਉਣ, ਆਪਦੇ ਧਰਮ ਨੂੰ ਸਿੱਖਣ ਤੇ ਗੁਰਬਾਣੀ ਵੱਲ ਵਧਣ।
ਸਾਡੇ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਦੇ ਦਿੱਤਾ, ਉਹਨਾਂ ਦੇ ਨਾਲ ਭਾਈ ਦਿਆਲਾ ਜੀ ਕੜਾਹਿਆਂ ਦੇ ਵਿੱਚ ਉਬਲ ਗਏ, ਚਰਖੜੀਆਂ ਤੇ ਚੜ੍ਹ ਗਏ।
ਕਿਉਂਕਿ ਨਸ਼ਿਆਂ ਦਾ ਜਿਹੜਾ ਹੜ੍ਹ ਵਹਿ ਰਿਹਾ, ਜਿਹੜੇ ਲੋਕ ਅੱਜ ਕੱਲ੍ਹ ਆਪਣੀ ਜਿਹੜੀ ਅਣਖ ਤੇ ਗੈਰਤ ਨੂੰ ਭੁੱਲਦੇ ਜਾ ਰਹੇ ਆ, ਉਸ ਅਣਖ ਤੇ ਗੈਰਤ ਨੂੰ ਜਗਾਉਣ ਲਈ ਖਾਸ ਕਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਰਗੇ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਨ ਲਈ, ਉਹਨਾਂ ਦੇ ਸ਼ਹਾਦਤ ਨੂੰ ਹੋਰ ਵੀ ਉੱਚਾ ਤੇ ਸਾਰਿਆਂ ਤਾਈਂ ਪਹੁੰਚਾਉਣ ਲਈ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ।
ਮੈਂ ਬੇਨਤੀ ਕਰਦਾ ਲੋਕੋ, ਪੰਜਾਬ ਸਰਕਾਰ ਇਹਨਾਂ ਲੱਖਾਂ ਰੁਪਈਆਂ ਦਾ ਬਜਟ ਦੇ ਨਾਲ ਤੁਹਾਡੇ ਵਾਸਤੇ ਕਰ ਰਹੀ ਹੈ, ਜ਼ਰੂਰ ਦਰਸ਼ਨ ਕਰੋ, ਜ਼ਰੂਰ ਆਓ।